Jalandhar police commissioner ਨੇ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 1 ਅਤੇ ਸਦਰ ਥਾਣੇ ਦਾ ਅਚਨਚੇਤ ਨਿਰੀਖਣ ਕੀਤਾ। ਸ਼ਹਿਰ ਦੇ ਵੱਖ-ਵੱਖ ਪੁਲਿਸ ਥਾਣਿਆਂ ਵਿੱਚ ਇੱਕ ਮਹੀਨੇ ਦੇ ਅੰਦਰ 900 ਤੋਂ ਵੱਧ ਜਾਂਚ ਅਧੀਨ ਕੇਸਾਂ ਦਾ ਸਫਲਤਾਪੂਰਵਕ ਨਿਪਟਾਰਾ ਕੀਤਾ। Jalandhar ਪੁਲਿਸ ਕਮਿਸ਼ਨਰ ਨੇ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 1 ਅਤੇ ਸਦਰ ਥਾਣੇ ਦਾ ਦੌਰਾ ਕੀਤਾ, ਜਿਸ ਦਾ ਉਦੇਸ਼ ਮੁੱਦਿਆਂ ਨੂੰ ਹੱਲ ਕਰਨਾ ਅਤੇ ਖੇਤਰ ਵਿੱਚ ਕਾਨੂੰਨ ਵਿਵਸਥਾ ਨੂੰ ਬਣਾਈ ਰੱਖਣ ਦੀ ਵਚਨਬੱਧਤਾ ਨੂੰ ਮਜ਼ਬੂਤ ਕਰਨਾ। ਇਸ ਨਿਰੀਖਣ ਦੌਰਾਨ ਸਵਪਨ ਸ਼ਰਮਾ ਨੇ ਥਾਣਿਆਂ ਦਾ ਸੰਚਾਲਨ ਕੀਤਾ। Jalandhar ਪੁਲਿਸ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ ਵੱਖ-ਵੱਖ ਮਾਮਲਿਆਂ ਵਿੱਚ ਜ਼ਬਤ ਕੀਤੇ ਵਾਹਨਾਂ ਨੂੰ ਸੰਚਾਲਨ ਦੀ ਮਹੱਤਤਾ ਤੇ ਜ਼ੋਰ ਦਿੱਤਾ ਅਤੇ ਨਿਰਦੇਸ਼ ਦਿੱਤੇ ਕਿ ਉਹਨਾਂ ਦਾ ਨਿਪਟਾਰਾ ਕਾਨੂੰਨੀ ਪ੍ਰਕਿਰਿਆ ਅਨੁਸਾਰ ਕੀਤਾ ਜਾਵੇ। ਐਮਰਜੈਂਸੀ ਹੈਲਪਲਾਈਨ ਨੰਬਰ, ਖਾਸ ਕਰਕੇ ਔਰਤਾਂ ਲਈ 112 ਤੇ 191 ਨੂੰ ਉਤਸ਼ਾਹਿਤ ਕਰਨ ਤੇ ਜ਼ੋਰ ਦਿੱਤਾ ਅਤੇ ਸਟੇਸ਼ਨ ਦੇ ਸਟਾਫ ਨੂੰ ਇਨ੍ਹਾਂ ਹੈਲਪਲਾਈਨ ਬਾਰੇ ਜਾਗਰੂਕਤਾ ਵਧਾਉਣ ਤੇ ਧਿਆਨ ਕੇਂਦਰਿਤ ਕਰਨ ਦੇ ਨਿਰਦੇਸ਼ ਦਿੱਤੇ। ਇਸ ਦੌਰੇ ਦੌਰਾਨ Jalandhar ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ ਖੇਤਰ ਵਿੱਚ ਮੌਜੂਦ ਅਪਰਾਧ ਵਿੱਚ ਰੋਕਥਾਮ ਦੀ ਪ੍ਰਭਾਵਸ਼ੀਲਤਾ ਨੂੰ ਅਪਰਾਧ ਦੀ ਸਮੀਖਿਆ ਕੀਤੀ ਅਤੇ ਉਹਨਾਂ ਨੇ ਪੁਲਿਸ ਸਟੇਸ਼ਨਾਂ ਦੀ ਜਾਂਚ ਦੀ ਸ਼ਿਕਾਇਤ ਦੇ ਪ੍ਰਬੰਧਨ ਅਤੇ ਸਟਾਫ ਦੀ ਸਮੁੱਚੀ ਕਾਰਗੁਜ਼ਾਰੀ ਨੂੰ ਟਰੈਕ ਕਰਨ ਲਈ ਮਜ਼ਬੂਤ ਅੰਦਰੂਨੀ ਨਿਗਰਾਨੀ ਪ੍ਰਣਾਲੀਆਂ ਲਾਗੂ ਕਰਨ ਦੇ ਨਿਰਦੇਸ਼ ਦਿੱਤੇ। ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 1 ਅਤੇ ਸਦਰ Jalandhar ਦੇ ਦੌਰੇ ਨੇ ਇਸ ਵਧੇਰੇ ਜਵਾਬਦੇਹ ਅਤੇ ਪੁਲਿਸ ਬਲ ਵਧਾਉਣ ਦੀ ਕੋਸ਼ਿਸ਼ ਕੀਤੀ ਅਤੇ Jalandhar ਪੁਲਿਸ ਜਨਤਕ ਸੁਰੱਖਿਆ ਨੂੰ ਬਿਹਤਰ ਬਣਾਉਣ ਅਤੇ ਨਾਗਰਿਕਾਂ ਵਿੱਚ ਸਬੰਧਾਂ ਨੂੰ ਮਜ਼ਬੂਤ ਕਰਨ ਵਿੱਚ ਵਚਨਬੱਧ ਹੈ। Bureau report, Jalandhar Breeze TV.
ਇਹ ਬੇਸਿਕਲੀ ਵੈਲਫੇਅਰ ਔਰ ਕ੍ਰਾਈਮ ਮੀਟਿੰਗ ਸੀ ਤੇ ਬਾਕੀ ਵੀ ਥਾਣੇ ਮੈਂ ਚੈੱਕ ਕਰ ਰਹੇ ਹਾਂ ਤੇ ਜਿਹੜੀ ਵੀ ਪੈਂਡੈਂਸੀ ਹੈ ਕੰਪਲੇਂਟਸ ਨੂੰ ਲੈ ਕੇ, ਪੈਂਡਿੰਗ ਅੰਡਰ ਇਨਵੈਸਟੀਗੇਸ਼ਨ ਕੇਸਸ ਹੈ, ਉਹਦੇ ਚ ਡੇ ਟੂ ਡੇ ਮੋਨੀਟਰਿੰਗ ਲਈ ਇੱਕ ਖਾਕਾ ਤਿਆਰ ਕੀਤਾ ਗਿਆ ਹੈ। ਬਾਈ ਨੇਮ ਆਫਸਰਸ ਦੀ ਡਿਊਟੀ ਲਾਈ ਗਈ ਹੈ ਐਂਡ ਇਵੈਂਚੁਅਲੀ ਆਪਾਂ ਸ਼ੁਰੂਆਤ ਕੀਤੀ ਹੈ, ਹਫਤਾ ਭਰ ਚੱਲੂਗਾ ਇਹ ਤੇ ਪੈਂਡੈਂਸੀ ਆਪਾਂ ਖਤਮ ਕਰਾਂਗੇ। ਸਾਡੇ ਸਾਰੇ ਕੇਸਿਸ ਜਿਹੜੇ ਸੀਗੇ Jalandhar ਦੇ, ਉਹ ਇੱਕ ਮਹੀਨੇ ਪਹਿਲਾਂ 3400 ਸੀਗੇ ਜਿਹੜੇ ਪੈਂਡਿੰਗ ਸੀ ਤੇ ਹੁਣ ਆਫਸਰਸ ਦੀ ਜਿਹੜੀ ਮਿਹਨਤ ਇਹਨਾਂ ਨੇ ਕੀਤੀ ਹੈ ਤੇ ਇੱਕ ਮਹੀਨੇ 'ਚ ਕੋਈ 900 ਦੇ ਕੇਸ ਆਪਾਂ
ਸੋਲਵ ਹੋਏ।
ਆਲ ਓਵਰ ਜ਼ਿਲ੍ਹੇ, ਆਲ ਓਵਰ ਸਿਟੀ ਦਾ ਸਰ।
ਡਿਸਪੋਜ਼ ਆਲਵੇਸ ਇਨਵੈਸਟੀਗੇਸ਼ਨ ਚ ਨਾ ਨਹੀਂ, ਪੀਰੀਅਡ ਨਹੀਂ ਹੈ, but every case is accounted for.
ਕੋਈ ਪੀਰੀਅਡ ਨਹੀਂ ਰੱਖਿਆ।
Pendency ਦਾ ਇਹ ਹੈ ਨਾ ਕਿ ਕੁਝ ਇਦਾਂ ਦੇ ਕੇਸਿਸ ਹਨ ਜਿਹੜੇ ਮਾਈਨਰ ਕੇਸਿਸ ਨੇ, ਅਗਰ ਕੈਂਸਲੇਸ਼ਨ ਭਰੀ ਜਾਣੀ ਹੈ, ਅਨਟ੍ਰੇਸ ਭਰੀ ਜਾਣੀ ਹੈ, ਤੇ ਜਦ ਤੱਕ ਉਹ ਨਹੀਂ ਭਰੀ ਜਾਂਦੀ ਹੈ ਤੇ ਜਿਹੜੇ ਲੋਕ ਹੈ ਉਹਨਾਂ ਦਾ ਕਿਸੇ ਦਾ ਪੀਸੀਸੀ ਨਹੀਂ ਅਪਰੂਵ ਹੁੰਦਾ ਹੈ, ਕਿਸੇ ਦਾ ਲਾਇਸੈਂਸ ਨਹੀਂ ਬਣਦਾ ਹੈ, ਤੇ ਜਾਂ ਤਾਂ ਆਪਾਂ ਟੂ ਕੋਰਟ ਕਰਾਈਏ, ਕ੍ਰਾਈਮ ਹੋਇਆ ਹੈ ਤੇ ਬੰਦੇ ਫੜੀਏ ਤੇ ਟੂ ਕੋਰਟ ਕਰਾਈਏ। ਅਗਰ ਕੈਂਸਲੇਸ਼ਨ ਹੈ ਤੇ ਅਨਟ੍ਰੇਸ ਹੈ ਤੇ ਉਹਦਾ ਸਭ ਤੋਂ ਵਧੀਆ ਕਿ ਜਿੰਨੀ ਜਲਦੀ ਆਪਾਂ ਇਹ ਭਰ ਦਈਏ ਪਬਲਿਕ ਨੂੰ। ਸਰਕਾਰ, Punjab ਸਰਕਾਰ ਤੇ ਸੀਐਮ ਸਾਹਿਬ ਦੇ ਜਿਹੜੇ ਆਰਡਰਸ ਦੇ ਪਾਲਣਾ ਕਰਦੇ ਹੋਏ ਡੀਜੀ ਸਾਹਿਬ ਨੇ ਇੱਕ ਐਸਆਈਟੀ ਬਣਾਈ ਹੈ ਜੀ। ਉਹ ਐਸਆਈਟੀ ਨੇ ਕੰਮ ਕਰਨਾ ਸ਼ੁਰੂ ਕਰਤਾ। ਸਾਨੂੰ ਕੋਈ ਹਾਲੇ ਤੱਕ ਨਹੀਂ ਆਈ ਹੈ, but we are tracking them, we have already met them.